ਇਹਾਰਤ ਦੇ ਨਾਲ ਰਹਿ ਰਹੇ ਆ ਟਰਮ ਚੇਂਜ ਕਰਕੇ ਨੂੰ ਕੋ ਜਦਾ ਜਾਤੀ ਤੱਕ ਵੀ ਮੇਰੇ ਕਿਈ ਆ ਮੇਰੇ ਕੋ ਵੀਡੀਓ ਰਿਕਾਰਡਿੰਗ ਸਭ ਕੁਝ ਕਿ ਆ ਆ ਸਭ ਚਮਾਰੀ ਤੇਰੇ ਪਿੱਛੇ ਮੇਰੇ ਪਿੱਛੇ ਤੇਰੇ ਤੇਰੇ ਕੋਲ ਜਿੱਦਾਂ ਹੈ ਨਾ ਉਹ ਆਏ ਨੇ ਇੱਕ ਦਿਨ ਕੱਲ ਅੱਜ ਆਏ ਸੋ ਅੱਜ ਆ ਗਏ ਤੇਨੇ ਚਮਾਰੀ ਨੇ ਚਮਾਰੀ ਮੈਂ ਕਿਹਾ ਸੀ ਮਤਲਬ ਉਹਨੂੰ ਬੁਲਾਓ ਜੀ ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ ਇਸ ਬੱਚੇ ਦਾ ਕੀ ਕਸੂਰ ਆ ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ ਕੋਈ ਨਹੀਂ ਦਿੱਤਾ ਹੈਗਾ ਮੈਂ ਮੇठी ਅੱਗ ਲਾ ਕੇ ਮਰੂੰਗੀ ਇਸ ਘਰ ਦੇ ਮੋਰੀ ਅੱਗ ਲਾ ਕੇ ਮਰੂੰਗੀ ਮੈਂ ਅੱਸੀ ਟਾਈਮ ਆਪਣੇ ਬੱਚਿਆਂ ਨੂੰ ਲੈ ਕੇ ਆਹ ਵੇਖੋ ਉਹ ਫਾਨ ਤੋਂ ਬੋਲਦੀ ਜਨਾਨੀ ਇੱਥੇ ਆਏ ਸਾਨੂੰ ਕਹਿੰਦੀ ਮੈਨੂੰ ਕਹਿੰਦੀ ਵੜ ਦਿਆਂਗਾ ਤੈਨੂੰ ਉਹਦਾ ਭਰਾ ਮੈਨੂੰ ਧਮਕੀਆਂ ਦੇ ਰਿਹਾ ਵਾ ਇਹ ਜਿਹੜੀ ਜਨਾਨੀ ਹੈ ਮੁਸਲਮਾਨੀ ਨਾਲ ਕਰਾਇਆ ਇਹਨੇ ਵਿਆਹ ਜੀ ਹਾਂ ਜੀ ਇਹ ਸਾਨੂੰ ਵੀ ਨਾਲੇ ਜਾਤੀ ਅਟੈਕ ਕਰਦੀ ਹੈ ਚੂੜਾ ਚ ਮਾਰ ਕਹਿੰਦੀ ਇਹਨੂੰ ਚਿੱਟੇ ਦੇ ਵਿੱਚ ਹੀ ਫੜੀ ਗਏ ਆ ਮੋਬਾਈਲ ਖੋਇਆ ਇਹਨਾਂ ਦੇ ਕੋਲ ਅਹਿਮਦਗੜ੍ਹ ਉਹ ਰਿਪੋਰਟ ਵੀ ਆ ਕਿ ਜਦੋਂ ਮੈਂ ਘਰ ਜਾਂਦਾ ਸੀਗਾ ਮੇਰੇ ਨਾਲ ਮਿਸਬੀਹੇਵ ਕਰਦੀ ਸੀ ਮੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀ ਟਾਈਮ ਟੂ ਟਾਈਮ ਸਰ ਨਾ ਮੈਨੂੰ ਪਹਿਲਾਂ ਜਿਹੜੀ ਇਹਨਾਂ ਨਾਲ شادی ਕਰੇ ਉਹਦੇ ਬਾਰੇ ਪਤਾ ਜੀ ਮੈਂ ਇਹਦੀ شادی ਬਾਰੇ ਪਤਾ ਨਾ ਦੂਜੀ شادی ਦੇ ਬਾਰੇ ਪਤਾ ਤੈਨੂੰ ਜਿਹੜੇ ਦੇ ਬ੍ਰਦਰ ਆ ਇਹਦੀ ਸਿਸਟਰ ਆ ਜੀਜਾ ਜੀ ਨੇ ਉਹ ਮੇਰੇ ਨਾਲ ਲੜਾਈ ਝਗੜਾ ਕਰਦੇ ਸੀ ਕੁੱਤ ਮਾਰ ਕਰਦੇ ਸੀਗੇ ਨਾ ਮੇਰੀ ਮੈਸੇਜ ਨੂੰ ਪਤਾ ਨਾ ਮੇਰੇ bade मुंडे ਨੂੰ ਪਤਾ ਠੀਕ ਹੈ ਜੀ ਇਹਦਾ 9 ਤਰੀਕ ਨੂੰ ਜਦ ਇਹ ਭਗਵਾਨਤ ਮਾਨ ਆਏ ਦੀ ਨਾ ਰੌਲਾ ਪਿਆ ਉਹਦੇ ਪਤਾ ਲੱਗ ਗਈ ਸਾਨੂੰ ਵੀ ਆਹ ਕੁਛ ਕਰਾਈ ਫਿਰਦਨੇ ਫਿਰ ਹੁਣ ਤੁਸੀਂ ਇਹ ਚੀਜ਼ ਤੋਂ ਮੁੱਕਰ ਗਿਓ ਰਹੇ ਹੋ ਵੀ ਇਹ ਇਹ ਚਾਹੀ ਦੋਨੋਂ ਰੱਖੇ ਦੋਨੋਂ ਤੇ ਮੇਰਾ ਰੱਖ ਲੈਣਗੇ ਜੀ ਬੈਰੀ ਗੱਲ ਹੈ ਕਿ ਆਏ ਵੀ ਮੈਂ ਜੋ ਮੇਰਾ ਅਹਿਸਾਸ ਪ੍ਰਾਪਰਟੀ ਅਹਿਸਾਸ ਨਾਲ ਨੂੰ ਮੈਂ ਦੇਣ ਨੂੰ ਤਿਆਰ ਆ ਬਾਕੀ ਉਹ ਜਿਹਨੂੰ ਮਰਜ਼ੀ ਦੇਵੇਗਾ ਸਤਿ ਸ਼੍ਰੀ ਅਕਾਲ ਪੰਜਾਬੀ ਲੋਕ ਚੈਨਲ ਦੇਖ ਰਹੇ तमाम ਦਰਸ਼ਕਾਂ ਦਾ ਮੈਂ ਪ੍ਰਕਾਸ਼ ਸਰਮਾ ਸਵਾਗਤ ਕਰਦਾ ਇਸ ਵੇਲੇ ਖੜੇ ਆ ਮਲੇਰ ਕੋਟਲਾ ਤੋਂ ਖੰਨਾ ਹਾਈਵੇ ਦੇ ਉੱਤੇ ਜਿੱਥੇ ਤਕਰੀਬਨ ਦੱਸ ਦਈਏ ਪਿੰਡ ਰਾਣਵਾ ਦੇ ਵਿੱਚ ਖੜੇ ਆ ਤੇ ਇੱਥੇ ਇੱਕ ਔਰਤ ਦੇ ਵੱਲੋਂ ਬੜਾ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਤੁਹਾਨੂੰ ਦੱਸ ਦਈਏ ਕਿ ਇੱਕ ਔਰਤ ਦੇ ਵੱਲੋਂ ਆਪਣੀ ਪਤੀ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ ਤੇ ਜਿਸ ਵਿੱਚ ਉਸ ਦਾ ਕਹਿਣਾ ਹੈ ਵੀ ਮੇਰਾ ਪਤਾ ਹੀ ਹੈ ਜਿਹੜਾ ਉਹ ਧਰਮ ਪਰਵਰਤਨ ਕਰਕੇ ਕਿਸੇ ਦੂਸਰੀ ਔਰਤ ਦੇ ਨਾਲ ਜਾਨੀ ਕਿ ਮੁਸਲਮ ਧਰਮ ਅਪਣਾ ਕੇ ਮੁਸਲਮ ਰੀਤੀ ਰਿਵਾਜ ਦੇ ਅਨਸਾਰ ਵਿਆਹ ਕਰਵਾ ਕੇ ਬਿਨਾ ਉਸ ਨੂੰ ਤਲਾਕ ਦਿੱਤੇ ਦੂਸਰੀ ਔਰਤ ਦੇ ਨਾਲ ਰਹਿ ਰਿਹਾ ਤੇ ਉਸ ਔਰਤ ਦੇ ਵੱਲੋਂ ਮੀਡੀਆ ਕਰਮਚਾਰੀਆਂ ਚਾਰੀਆਂ ਅਤੇ ਮੀਡੀਆ ਕਰਮਚਾਰੀਆਂ ਅਤੇ ਪੁਲਿਸ ਵਾਲਿਆਂ ਦੇ ਵਿੱਚ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਹੈ ਗੇਟ ਖੜਕਾਏ ਜਾਂਦੇ ਨੇ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਮੇਰਾ ਪਤੀ ਪੰਚਾਇਤ ਦੇ ਵਿੱਚ ਰਾਜੀਨਾਮਾ ਹੋਣ ਤੋਂ ਬਾਅਦ ਹੈ ਜਿਹੜਾ ਉੱਥੋਂ ਮੁੱਕਰ ਕੇ ਦੂਸਰੀ ਔਰਤ ਦੇ ਨਾਲ ਰਹਿ ਰਿਹਾ ਆਓ ਕੀ ਗੱਲਬਾਤ ਹੈ ਇਹਨਾਂ ਦੇ ਦੋਨਾਂ ਦੇ ਵਿਚਾਲੇ ਕੀ ਘਟਨਾ ਕਰਮ ਹੈ ਜਾਣਨ ਦੀ ਕੋਸ਼ਿਸ਼ ਕਰਦੇ ਆ ਤੇ ਉਸ ਔਰਤ ਦੇ ਨਾਲ ਤੇ ਦੂਸਰੀ ਧਿਰ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਬਣਦੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੁਨੀਤਾ ਰਾਣੀ ਆ ਤੇ ਤੁਸੀਂ ਇੱਥੇ ਪਹੁੰਚੂ ਕੀ ਕਾਰਨ ਹੈ ਤੁਹਾਡਾ ਨਿੱਕਾ ਜਿਹਾ ਬੱਚਾ ਵੀ ਤੁਹਾਡੀ ਗੋਦੀ ਵਿੱਚ ਹੈ ਹਾਂ ਕੀ ਮੇਰਾ ਨਿੱਕਾ ਜਿਹਾ ਬੱਚਾ ਆ ਮੈਂ ਐਸਐਸਪੀ ਦੇੇੇਸ਼ ਹੋਈ ਸੀਗੀ ਮੈਨੂੰ ਪਿਆਰ ਦਾ ਪਤਾ ਲੱਗਾ ਧਰਮ ਚੇਂਜ ਕਰਕੇ ਵਿਆਹ ਕੀਤਾ ਆ ਕੌਣ ਕੌਣ ਦੇ ਅਮਰਪ੍ਰੀਤ ਸਿੰਘ ਕੀ ਲੱਗਦਾ ਤੁਹਾਡੇ ਮੇਰੇ ਹਸਬੰਡ ਨੇ ਠੀਕ ਹੈ ਤੇ ਦੂਸਰੀ ਜਨਾਨੀ ਸ਼ਬਨਾ ਠੀਕ ਹੈ ਇਹ ਮੈਨੂੰ ਬਹੁਤ ਜ਼ਿਆਦਾ ਜਾਤੀ ਤੱਕ ਵੀ ਮੇਰੇ ਗਈ ਆ ਮੇਰੇ ਕੋਲ ਵੀਡੀਓ ਰਿਕਾਰਡਿੰਗ ਸਭ ਕੁਝ ਵੀ ਆਇਆ ਜੀ ਤੇ ਹੁਣ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀਗਾ ਮੇਰੇ ਨਾਲ ਰਹਿ ਆ ਪੰਚਾਇਤ ਦਾ ਫੈਸਲਾ ਸਾਡੇ ਕੋਲ ਆ ਜੀ ਤੇ ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ ਇਸ ਬੱਚੇ ਦਾ ਕੀ ਕਸੂਰ ਆ ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ ਕੋਈ ਨਹੀਂ ਦਿੱਤਾ ਹੈਗਾ ਕਿਹੜਾ ਪਿੰਡ ਕਿਹੜਾ ਤੁਹਾਡਾ ਮੇਰਾ ਹਿਆਰਪੁਰ ਤੁਹਾਡੇ ਹਸਬੰਦ ਦਾ ਨਾਮ ਕੀ ਆ ਜਿਹੜਾ ਇੱਥੇ ਰਹਿਣ ਲੱਗੇ ਅੱਗੇ ਅਮਰਪ੍ਰੀਤ ਸਿੰਘ ਕਿਹੜੇ ਪਿੰਡ ਤੋਂ ਨੇ ਉਹਨੂੰ ਸੋਈ ਤੋਂ ਇਹ ਕਿੰਨੇ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ ਉਸ ਨਾਨੀ ਨਾਲ ਇਹ ਇਹ 7 ਮਹੀਨੇ ਤੋਂ ਰਹਿਣ ਲੱਗੇ ਆ ਤੁਹਾਡੇ ਨਾਲ 7 ਮਹੀਨੇ ਤੋਂ ਬੱਕ ਰਹੇ ਤੁਹਾਨੂੰ ਦੱਸਿਆ ਕੁਝ ਪਹਿਲਾਂ ਨੇ ਰੇਸਿੰਗ ਸੀ ਨਹੀਂ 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 ਅਬ ਬੱਚਾ ਹੋਇਆ ਮੈਨੂੰ ਹੁਣ ਮਹੀਨੇ ਤੋਂ ਪਤਾ ਲੱਗਾ ਕਿੰਨੇ ਬੱਚੇ ਨੇ ਤੁਹਾਡੇ ਮੇਰੇ 3 ਬੱਚੇ ਆ ਮੇਰੀ ਪਹਿਲਾ ਮੈਰਿਜ ਹੋਈ ਸੀਗੀ ਮੈਂ ਜੋਬ ਕਰਦੀ ਸੀਗੀ ਜੀ ਲੁਧਿਆਣੀ ਤੋਂ ਮੈਨੂੰ ਜੋਬ ਤੋਂ ਉਠਾਇਆ ਬਿਊਟੀ ਪਾਰਲਰ ਦੀ ਜੋਬ ਠਾਕੇ ਮੈਨੂੰ ਇੱਥੇ ਲਿਆਂਦਾ ਬੇਟੀ ਹੋਣ ਵਾਲੀ ਰੀਤੀ ਰਿਵਾਜਾ ਨਾਲ ਸਾਰਾ ਵਿਆਹ ਕਰਵਾਇਆ ਜੀ ਹਾਂਜੀ ਤੇ ਹੁਣ ਇੱਥੇ ਰਹਿ ਰਹੇ ਆ ਹੁਣ ਦੇਖੋ ਮੇਰੀ ਸੁਣਵਾਈ ਤਾਂ ਕਿਸੇ ਪਾਸੇ ਨਹੀਂ ਹੋ ਰਹੀ ਹੈ ਤੁਸੀਂ ਇਸ ਸਬੰਧ ਦੇ ਵਿੱਚ ਪੁਲਿਸ ਕੰਪਲੇਟ ਕੀਤੀ ਹੈ ਜੀ ਹਾਂਜੀ ਮੈਂ ਦੋ ਵਾਰ ਕਰ ਦਿੱਤੀ ਐ ਐਸਐਸਪੀ ਦੇ ਫਿਰ ਉਹਨਾਂ ਨੇ ਸੁਣ ਕੇ ਹਿਸਾਬ ਦਾ ਮੇਰੀ ਕੋਈ ਵੀ ਮੇਰੇ ਨਾਲ ਇਨਸਾਫ ਨਹੀਂ ਹੋਇਆ ਅੱਛਾ ਕਿਹੜੇ ਥਾਣੇ ਦੇ ਵਿੱਚ ਤੁਸੀਂ ਇਹ ਰਿਪੋਰਟ ਕੀਤੀ ਸੀ ਮੈਂ ਐਸਐਸਪੀ ਦੀ ਮਲੇਰਕੋਟਲੀ ਅੱਛਾ ਉੱਥੋਂ ਜਿਹੜੇ ਉਹਨਾਂ ਨੇ ਅੱਗੇ ਡਿਊਟੀ ਕਿਹਦੀ ਲਈ ਐ ਪੈਰਵਾਈ ਕਰਨ ਵਾਸਤੇ ਪੁਨੀ ਅਹਿਮਦਗੜ ਅਹਿਮਦਗੜ ਹਾਂਜੀ ਅਹਿਮਦਗੜ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਸਬੰਧ ਵਿੱਚ ਉਹਨੇ ਤੇ ਇਹ ਕਿਹਾ ਕਿ ਤਾਲੀ ਤੋੜ ਕੇ ਉੱਥੇ ਬਹਿ ਜਾਓ ਅੱਛਾ ਬਸ ਇਹ ਮੈਨੂੰ ਕਿਹਾ ਆ ਕੀ ਇਹਦੇ ਵਿੱਚ ਪੁਲਿਸ ਦਾ ਕੋਈ ਇਨਸਾਫ ਤੋਂ ਬੋਣ ਦਾ ਸਬੰਧ ਨਹੀਂ ਬਣੀ ਤਾਰੀ ਹੈਗਾ ਮੈਨੂੰ ਇਨਸਾਫ ਮਿਲੇ ਹੀ ਨਹੀਂ ਰਿਹਾ ਕੀ ਕਹਿਣਾ ਚਾਹਾਂ ਕਿ ਪ੍ਰਸ਼ਾਸਨ ਤੋਂ ਕੀ ਮੰਗਦਾ ਮੈਨੂੰ ਇਨਸਾਫ ਚਾਹੀਦਾ ਆ ਮੇਰੇ ਹਸਬੰਡ ਨੂੰ ਅੰਦਰੋਂ ਕੱਢਿਆ ਜਾਵੇ ਜੇਕਰ ਤੁਹਾਨੂੰ ਪ੍ਰਸ਼ਾਸਨ ਤੋਂ ਇਨਸਾਫ ਨਹੀਂ ਮਿਲਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ ਮੇਰੇ ਵੱਲੋਂ ਕਾਰਵਾਈ ਮੈਂ ਇੱਥੇ ਅੱਗ ਲਾ ਕੇ ਮਰੂੰਗੀ ਇਸ ਘਰ ਦੇ ਮੋਹਰੀ ਅੱਗ ਲਾ ਕੇ ਮਰੂੰਗੀ ਮੈਂ ਇਸੇ ਟਾਈਮ ਆਪਣੇ ਬੱਚਿਆਂ ਨੂੰ ਲੈ ਕੇ ਮੈਨੂੰ ਇਨਸਾਫ ਚਾਹੀਦਾ ਮੈਨੂੰ ਪੁਲਿਸ ਵੀ ਇਹ ਨਾਲ ਕੋਈ ਇਨਸਾਫ ਨਹੀਂ ਕਰਦੀ ਮੈਨੂੰ ਇਨਸਾਫ ਦੋ ਕੀ ਨਾਮ ਹੈ ਜੀ ਤੇ ਇਹ ਜੋ ਜਾਲੀ ਹੈ ਜੀ ਠੀਕ ਹੈ ਜੀ ਐਤੋਂ 2 ਸਾਲ ਪਹਿਲਾਂ ਵਿਆਹ ਕੀਤਾ ਇਹਦਾ ਰੈੱਡ ਮੰਗੇਓ ਜੇ ਠੀਕ ਹੈ ਜੀ ਮੈਂ ਉਹਨੂੰ ਮੁੰਡੇ ਨੂੰ ਪੁੱਛਿਆ ਵੀ ਸੀ ਤੇਰੇ ਕੋਈ ਕਿਤੇ ਕੋਈ ਗੱਲਬਾਤ ਨਹੀਂ ਕਿ ਤੇ ਉਹ ਨਾ ਵਿਆਹ ਕਰਾਉਣ ਤੋਂ ਬਾਅਦ ਤੂੰ ਗਾਣੇ ਗੁਣੇ ਗਾ ਕੇ ਫਿਰ ਛੁੱਟ ਜਾਵੇਂ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਦਾ ਬੱਚਾ ਹੋਣ ਵਾਲਾ ਹੋ ਗਿਆ ਦੇਖੋ ਬੱਚਾ ਦੇਖੋ ਮੈਨੂੰ ਕਿਦਾਂ ਖਿਜਾ ਰਹੀ ਆ ਤੁਸੀਂ ਉਸ ਤੋਂ ਬਾਅਦ ਬੱਚਾ ਹੋ ਗਿਆ ਬੱਚਾ ਹੋਣ ਤੋਂ ਬਾਅਦ ਉਹ ਵੇਖੋ ਬੋਲ ਫਾਲ ਤੋਂ ਬੋਲਦੀ ਜਨਾਨੀ ਇੱਥੇ ਆਏ ਸਾਨੂੰ ਕਹਿੰਦੀ ਮੈਨੂੰ ਕਹਿੰਦੀ ਵੜ ਜਾਣਾ ਤੈਨੂੰ ਉਹਦਾ ਭਰਾ ਮੈਨੂੰ ਧਮਕੀਆਂ ਦੇ ਰਿਹਾ ਵਾ ਕਿਉਂ ਮੈਂ ਸਾਥ ਨ ਸਾਰੀ ਵੀਡੀਓ ਬਣੀ ਹੈ ਆਪਣੀ ਦੂਜੀ ਆਪਣੇ ਰੈੱਡ ਮੰਗੋ ਆਪਣੇ ਜਿਹੜੇ ਪੰਡਈ ਦੇ ਹੁੰਦੇ ਨੇ ਸਰਟੀਫਿਕੇਟ ਮਿਲਿਆ ਹੋਇਆ ਸਾਰਾ ਕੁਝ ਮਿਲਿਆ ਸਾਰਾ ਕੁਝ ਕਰਾਇਆ ਵਾ ਜੀ ਉਸ ਤੋਂ ਬਾਅਦ ਹੁਣ ਸਾਨੂੰ 15-20 ਦਿਨਾਂ ਤੋਂ ਪਹਿਲੇ ਪਤਾ ਲੱਗਾ ਕਿ ਇਹਨੇ ਇੱਕ ਰੱਖੀ ਹੋਈ ਇੱਥੇ ਜੀ ਇਹ ਮਕਾਨ ਵੀ ਇਹ ਆਪ ਬਣਾਉਂਦੀ ਦੀ ਆ ਕੇ ਗੁੜੀ ਮੈਂ ਕੁੱਦਾ ਕਿ ਮਕਾਨ ਦੇਖਦੀ ਸੀ ਇਹਦੀ ਸੀ ਹੁਣ ਉਹਨਾਂ ਨੂੰ ਉਹਨਾਂ ਨੂੰ ਦੇਤਾ ਉਹਨਾਂ ਨੂੰ ਜੇ ਮੈਂ ਤੁਸੀਂ ਕਹਿੰਦੇ ਵੀ ਜਾਤੀ ਬਦਲ ਕੇ ਬੰਦਾ ਇੱਥੇ ਰਹਿ ਰਿਹਾ ਤੁਸੀਂ ਕਿਹੜੀ ਕਾਸਟ ਨੂੰ ਬਲੋਂਗ ਕਰਦੇ ਹੋ ਮੈਂ ਲਾਂਬਾ ਜੀ ਖੱਤਰੀਆ ਜੀ ਹੈ ਜੀ ਇਹ ਜਿਹੜੇ ਹੈਗੇ ਨੇ ਇਹ ਮੁਸਲਮਾਨ ਮੁਸਲਮਾਨ ਹੈ ਜੀ ਜਿਹੜਾ ਹੁਣ ਬ ਇਹ ਜਿਹੜੀ ਜਨਾਨੀ ਹੈ ਮੁਸਲਮਾਨੀ ਨਾਲ ਕਰਾਇਆ ਇਹਨੇ ਵਿਆਹ ਜੀ ਹਾਂ ਜੀ ਇਹ ਸਾਨੂੰ ਵੀ ਨਾਲੇ ਜਾਤੀ ਅਟੈਕ ਕਰਦੀ ਹੈ ਚੂੜਾ ਚ ਮਾਰ ਕਹਿੰਦੀ ਇਹਨੂੰ ਇਹਨੂੰ ਵੀਡੀਓ ਵੀ ਹੈਗੀਆਂ ਉਹਦੀ ਆਪਾਂ ਐਫਆਰ ਵੀ ਕਰਾਈ ਹੋਣੀ ਸਾਡੀ ਬਹੁਤ ਗੰਤੀ ਉਹਦੇ ਲੋ ਵੀ ਐਫਆਰ ਵੀ ਪਕਰਾਵਾਂਗੇ ਅੱਜ ਜੀ ਇਹ ਤੁਹਾਨੂੰ ਜਿਹੜੇ ਜਿਹੜੇ ਚੂੜਾ ਮਾਰੇ ਸਾਬਤ ਵਰਤੇ ਗਿਆ ਨੇ ਇਹ ਸਾਡੇ ਕੋਲ ਰਿਕਾਰਡਿੰਗ ਹੈ ਉਹ ਕਹਿੰਦਾ ਉਸ ਬੰਦੇ ਵੱਲੋਂ ਵਰਤੇ ਗਿਆ ਨੇ ਇਹ ਜਨਾਨੀ ਵੱਲੋਂ ਮੁਸਲਮਾਨੀ ਵੱਲੋਂ ਵਰਤੇ ਗਿਆ ਜੀ ਇੱਧਰ ਆ ਕੇ ਦੱਸੋ ਜਰਾ ਇੱਧਰ ਆ ਉਸਨੀ ਤਾਂ ਸਾਡੇ ਕੋ ਸਾਰੀਆਂ ਵੀਡੀਓ ਪਈਆਂ ਆ ਆਪਾਂ ਉਹਦੀ ਐਫਆਰਆਈ ਸਾਜੀ ਕਰਵਾਣੀ ਆ ਇੱਥੇ ਗਲਤ ਕੰਮ ਵੀ ਹੁੰਦਾ ਆ ਇੱਥੇ ਗਲਤ ਕੰਮ ਹੁੰਦਾ ਆ ਆਣ-ਬਾਣ ਸਮਝਾਏ ਹੋਣੇ ਮੈਨੂੰ ਕੋਈ ਦੱਸੇ ਕਿੱਥੋਂ ਮੈਨੂੰ ਲੈ ਚੱਲ ਫਿਰ ਵੀ ਇਹ ਜਨਾਨੀ ਨੂੰ ਪਤਾ ਨਹੀਂ ਕੀ ਕੀਤਾ ਚਿੱਟੇ ਦੇ ਵਿੱਚ ਹੀ ਫੜੇ ਗਏ ਆ ਮੋਬਾਈਲ ਖੋਇਆ ਇਹਨਾਂ ਦੇ ਕੋਲ ਅਹਿਮਦਗੜ੍ਹੋਂ ਰਿਪੋਰਟ ਵੀ ਆ ਅਹਿਮਦਗੜ੍ਹ ਵੀ ਰਿਪੋਰਟ ਅਹਿਮਦਗੜ੍ਹ ਜਿੱਦਣਾ ਹਿੰਦੀ ਮੋਬਾਈਲ ਕਿਤਾ ਖੋਇਆ ਜੀ ਮੇਰੇ ਹਸਬੰਡ ਦਾ ਉਹੀ ਮੁੰਡਿਆਂ ਨੇ ਨਸ਼ਾ ਲੈਣ ਨੂੰ ਮੰਗਾ ਲਿਆ ਫਿਰ ਕਹਿੰਦੇ ਸੁਨੀਤਾ ਮੈਨੂੰ ਬਚਾ ਲੈ ਮੈਂ ਤੋਂ ਗਲਤ ਕੰਮ ਕਰਾਂਦੀ ਆ ਮੈਂ ਕਿੱਦਾਂ ਬਚਾ ਪੰਚਾਇਤੀ ਫੈਸਲਾ ਹੋ ਗਿਆ ਕਿ ਇਹ ਸਾਡੇ ਕੋ ਰਹੂਗਾ ਉਸ ਤੋਂ ਬਾਅਦ ਮਿਲ ਕੇ ਅੱਜ ਹੱਤੋਂ ਹੋ ਗਿਆ ਜੋੜ ਕੇ ਆਪਣੇ ਥਾਣਾ ਕਿਡ ਆਪਣੇ ਹਾਂਜੀ ਜੋੜੋਪੁਰ ਜੋੜੋਪੁਰ ਕਰਕੇ ਲੱਗੇ ਤਾਂ ਜਿ ਰਜਮੰਦੀ ਹੋ ਗਈ ਹਾਂਜੀ ਇਹ ਕਹਿੰਨੇ ਕਹਤਾ ਹਾਂਜੀ ਹੋ ਗਈ ਹੈ ਜੀ ਉਸ ਤੋਂ ਬਾਅਦ ਫਿਰ ਹੁਣ ਇਹ ਪੁਲਿਸ ਆ ਪੁਲਿਸ ਆਏ ਨੇ ਇਹਨਾਂ ਵੱਲ ਕਰੋ ਜਰਾ ਥੋੜਾ ਜਿਹਾ ਇਹ ਕਹਿੰਦੇ ਹੁਣ ਕੋਰਟ ਮੈਰਿਜ ਕਰਾਤੀ ਇਹਨਾਂ ਨੇ ਇਹਨਾਂ ਨੇ ਕੋਰਟ ਮੈਰਿਜ ਕਰਾ ਲਈ ਹੈ ਜੀ ਹੁਣ ਤਿੰਨ ਚਾਰ ਦਿਨਾਂ ਚ ਕਿਹੜੀ ਕੋਰਟ ਮੈਰਿਜ ਹੋ ਜਾਂਦੀ ਹੈ ਜੀ ਇਹਦੀ ਇਹ ਕਿਹੜੀ ਪੁਲਿਸ ਨੇ ਰਾਈ ਨਾਮਾ ਕਰ ਦਿੱਤਾ ਉਸ ਤੋਂ ਬਾਅਦ ਵੀ ਬੰਦਾ ਕੋਰਟ ਮੈਰਿਜ ਕਰਾ ਲੂਗਾ ਚਲੋ ਤੁਹਾਡੇ ਕਹਿਣ ਦਾ ਪਾਵਾਈ ਪੁਲਿਸਰ ਨੂੰ ਸ਼ਹਿਰ ਦੇ ਰਹੀ ਆ ਪੁਲਿਸ ਪੂਰਾ ਸ਼ਹਿਰ ਦੇ ਰਹੀ ਏ ਸਾਨੂੰ ਇਨਸਾਫ ਚਾਹੀਦਾ ਅਸੀਂ ਸਵੇਰ ਦੇ 3 ਵਜੇ ਦੇ ਖੜੇ ਆ ਜੀ ਆਪਾਂ ਤੁਹਾਨੂੰ ਪੁਲਿਸ ਪੱਲਾ ਕਹਿੰਦੀ ਤੁਸੀਂ ਅੰਦਰ ਨਹੀਂ ਆਣਾ ਆਪਾਂ ਆਵਾਂਗੇ ਫਿਰ ਤੁਸੀਂ ਜਾਣਾ ਹੁਣ ਅਸੀਂ ਉਨੱਚੇ ਉੱਥੇ ਖੜੇ ਰਿਹਾ ਤੁਹਾਨੂੰ ਬੁਲਾਇਆ ਸੀ ਐਸ ਕਰਕੇ ਤੁਸੀਂ ਸਾਡੀ ਹਿੱਸੇਦਾਰੀ ਕਰੋ ਜੀ ਸਾਨੂੰ ਐਸਐਸਪੀ ਸਾਹਿਬ ਨੇ ਕਿਹਾ ਸੀ ਕਿ 112 ਤੇ ਫੋਨ ਕਰਨਾ ਤੁਹਾਡੀ ਹੈਲਪ ਲਈ ਜ਼ਰੂਰ ਪਹੁੰਚੂਗੇ ਕੋਈ ਨਹੀਂ ਪਹੁੰਚਿਆ ਤੇ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਅਮਰਪ੍ਰੀਤ ਸਿੰਘ ਉਰਫ ਆਮਿਰ ਖਾਨ ਆਮਿਰ ਖਾਨ ਹਾਂ ਜੀ ਤੇ ਪਹਿਲਾਂ ਤਾਂ ਇਹ ਦੱਸੋ ਅਮਰਪ੍ਰੀਤ ਤੋਂ ਆਗਰਦਾਰ ਕਿਵੇਂ ਬਣ ਕੇ ਸਰ ਤੁਸੀਂ ਸਰ ਮੈਂ ਇਸਲਾਮ ਕਬੂਲ ਕੀਤਾ ਜੀ ਠੀਕ ਹੈ ਹਾਂਜੀ ਤੇ ਤੁਹਾਡੀ ਪਹਿਲੀ ਪਤਨੀ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਕਿ ਬਿਨਾ ਉਹਨਾਂ ਨੂੰ ਡਾਈਵੋਰਸ ਦਿੱਤੇ ਤੁਸੀਂ ਦੂਸਰੀ ਮੈਰਿਜ ਕਰ ਲਈ ਹੈ ਕਾਰਨ ਕੀ ਹੈ ਸਰ ਇਹਦੇ ਵਿੱਚ ਕਾਰਨ ਇਹ ਹੈ ਕਿ ਜਦੋਂ ਮੈਂ ਘਰ ਜਾਂਦਾ ਸੀਗਾ ਮੇਰੇ ਨਾਲ ਮਿਸਬੀਹੇਵ ਕਰਦੀ ਸੀ ਮੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀ ਟਾਈਮ ਟੂ ਟਾਈਮ ਤੇ ਇਹਦੇ ਵਿੱਚ ਕੀ ਹੈ ਜਿਵੇਂ ਮੈਂ ਬਾਹਰ ਅੰਦਰ ਜਾਂਦਾ ਸੀਗਾ ਮੈਨੂੰ ਨਹੀਂ ਪਤਾ ਸੀਗਾ ਕਿ ਉਹ ਕਿੱਥੇ ਜਾਂਦੀ ਆ ਕਿੱਥੇ ਨਹੀਂ ਆਂਦੀ ਠੀਕ ਹੈ ਹਾਂਜੀ ਤੁਹਾਡੇ ਕਿੰਨੇ ਬੱਚੇ ਨੇ ਜੀ ਪਹਿਲੀ ਪਤਨੀ ਤੋਂ ਪਹਿਲੀ ਪਤਨੀ ਤੋਂ ਇੱਕ ਬੱਚਾ ਜੀ ਠੀਕ ਹੈ ਤੇ ਦੋ ਬੱਚੇ ਹੋਰ ਨੇ ਜੀ ਉਹਨਾਂ ਦੇ ਉਹ ਦੋ ਬੱਚੇ ਉਹਨਾਂ ਦੇ ਪਹਿਲਾ ਨੇ ਜੀ ਔਰ ਉਹਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਦੇ ਇੱਕ ਦਰਖਾਸਤ ਦਿੱਤੀ ਸੀ ਕਿ ਜੇ ਮੇਰਾ ਆਪਣੇ ਹਸਬੰਦ ਨਾਲ ਕੋਈ ਲੜਾਈ ਝਗੜਾ ਉਹਦੇ ਵਿੱਚ ਇਹਨਾਂ ਨੇ ਲਿਖਾਇਆ ਸੀ ਕਿ ਮੇਰੇ ਪਹਿਲਾਂ ਵਾਲੇ ਹਸਬੰਦ ਦੀ ਜਿਨ੍ਹਾਂ ਦੇ ਦੋ ਬੱਚੇ ਨੇ ਉਹਦੀ ਮੌਤ ਹੋ ਗਈ ਡੈਥ ਹੋ ਗਈ ਕੀ ਵਾਕਿਆਤ ਸੁਣੀ ਵੀ ਹੈ ਜੀ ਨਹੀਂ ਸਰ ਬਿਲਕੁਲ ਨਹੀਂ ਹੋਈ ਜੀ ਇਹ ਜਿਹੜੇ ਜਿਹੋ ਸੌਦਾ ਕਰਨ ਦਾ ਭਾਅ ਹੋਵੇ ਪਤਾ ਨਹੀਂ ਕਿੱਥੇ ਜਾਂਦੇ ਕਿੱਥੇ ਆਂਦੇ ਉਹਨੇ ਬਿਊਟੀ ਕਮ ਦਾ ਕੰਮ ਕਰਦੀ ਸੀ ਕੀ ਉਹਦਾ ਕੈਰੇਕਟਰ ਦੇ ਸੱਕਾ ਬਿਲਕੁਲ ਜੀ ਸਰ ਬਿਊਟੀ ਬਾਲਰ ਦਾ ਕੰਮ ਨਹੀਂ ਕਰਦੀ ਐ ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਸੀ ਲੁਧਿਆਣਾ ਠੀਕ ਹੈ ਜੀ ਫਿਰ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਵੀ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਸਰੀ ਮੈਰਿਜ ਕਰਵਾ ਲੈਣੀ ਹੋ ਜੀ ਤੇ ਉਹਨਾਂ ਨੇ ਐਸਐਸਪੀ ਸਹਿਬਾ ਦੇ ਕੋਲੇ ਵੀ ਇਸ ਦੀ ਦਰਖਾਸਤ ਦਿੱਤੀ ਹੋਈ ਐ ਤੇ ਪਿੰਡ ਦੇ ਵਿੱਚ ਪੰਚਾਇਤ ਦੇ ਵਿੱਚ ਵੀ ਰਾਜ਼ੀ ਨਾਮਾ ਹੋਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਜਾ ਵਿਆਹ ਕਰਵਾਇਆ ਜੀ ਸਰ ਐਸਐਸਪੀ ਸਾਹਿਬ ਨੇ ਉਹਨਾਂ ਨੇ ਦਰਖਾਸਤ ਦਿੱਤੀ ਹੈ ਉਹਦੇ ਵਿੱਚ ਕੀ ਹੋਇਆ ਕਿ ਜਦੋਂ ਇਹਨਾਂ ਨੇ ਮੇਰਾ ਮਿਸਬੀਹੇਵ ਕੀਤਾ ਮੈਨੂੰ ਰੋਟੀ ਪਾਣੀ ਨਹੀਂ ਦਿੱਤਾ ਮੇਰੇ ਪਰਸਨਲ ਪਾਰਟ ਤੇ ਲੱਤ ਮਾਰੀ ਕਿੱਕ ਮਾਰੀ ਤੇ ਇਹਦੇ ਵਿੱਚ ਕੀ ਹੋਇਆ ਮੈਨੂੰ ਜਿਹੜੇ ਦੇ ਬ੍ਰਦਰ ਆ ਇਹਦੀ ਸਿਸਟਰ ਆ ਜੀਜਾ ਜੀ ਨੇ ਉਹ ਮੇਰੇ ਨਾਲ ਲੜਾਈ ਝਗੜਾ ਕਰ ਰਹੀ ਕੁੱਟਮਾਰ ਕਰਦੇ ਸੀਗੇ ਕੀ ਤੁਸੀਂ ਕੁੱਟਮਾਰ ਦੇ ਕਿਤਾ ਕੰਪਲੇਟ ਲਖਾਈ ਹੈ ਬੰਦ ਬੰਦਾ ਕੁੱਟਮਾਰ ਨਹੀਂ ਸਰ ਕਿਉਂ ਨਹੀਂ ਲਖਾਈ ਕਿ ਬਰੇ ਸਰੇ ਮੇਰੇ ਕੋਲੇ ਇਹਦੀ ਜੋ ਮੈਡੀਕਲ ਰਿਪੋਰਟ ਪਈ ਆ ਜੀ ਕਾਤੇ ਦੇ ਆ ਦੂਸਰੀ ਪਤਨੀ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚੀ ਵਿੱਚ ਸਾਧਵੀ ਕਿਹਾ ਗਿਆ ਤੇ ਉਹਨਾਂ ਨੇ ਰਿਕਾਰਡਿੰਗ ਦਿਖਾਈ ਹੈ ਜਿਹੜੀ ਸਰ ਇਹਨਾਂ ਕੋਲੇ ਵੀ ਆਪਣੀ ਰਿਕਾਰਡਿੰਗ ਪਈ ਹੈ ਕਿ ਆ ਮੈਨੂੰ ਮੁਸਲਮ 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 ਇਦਾਂ ਕਰਦੇ ਆ ਹਾਂਜੀ ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਜੀ ਸਾਹਿਬ ਸਰ ਮੈਂ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦਾ ਮੈਂ ਜੋ ਸੀ ਆਪਣੀ ਕੋਟ ਮੈਰਿਜ ਕਰਵਾ ਲਈ ਔਰ ਜਿਨ੍ਹਾਂ ਨਾਲ ਮੈਂ ਰਹਿਣਾ ਚਾਹੁੰਦਾ ਸਾਨੂੰ ਬਾ ਅਦਾਲਤ ਨੇ ਜੱਜ ਸਾਹਿਬ ਨੇ ਸਾਨੂੰ ਕੋਟ ਮੈਰਿਜ ਕਰਵਾ ਕੇ ਇਹ ਸਾਨੂੰ ਇੱਕ ਖੁਸ਼ਹਾਲ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ। ਕੀ ਤੁਸੀਂ ਜੱਜ ਸਾਹਿਬ ਕੋਲ ਇਹ ਗੱਲ ਕਹੀ ਸੀ ਵੀ ਮੈਂ ਪਹਿਲਾਂ ਮੈਰਿਡਾ ਮੈਂ ਤਲਾਕ ਨਹੀਂ ਦਿੱਤਾ। ਹਾਂਜੀ ਸਰ ਬਿਲਕੁਲ ਕਹੀ ਸੀ। ਕਹੀ ਸੀ। ਹਾਂਜੀ। ਹਾਂਜੀ ਕੀ ਨਾਮ ਹੈ ਜੀ ਆਪਣਾ? ਮੇਰੇ ਨਾਮ ਕਰਮਜੀਤ ਸਿੰਘ। ਕਰਮਜੀਤ ਸਿੰਘ। ਕਰਮਜੀਤ ਜੀ ਤੁਸੀਂ ਲੜਕੇ ਤੇ ਕੀ ਲੱਗਦੇ ਹੋ ਜੀ? ਮੈਂ ਫਾਦਰ ਲੱਗਦਾ ਜੀ। ਫਾਦਰ ਲੱਗਦੇ ਆ। ਤੁਹਾਡੀ ਨੂੰਨੇ ਸ਼ਰੀਆ ਮੈਂ ਐਲੀਗੇਸ਼ਨ ਲਗਾਏ ਨੇ ਤੁਹਾਡੇ ਪਰਿਵਾਰ ਦੇ ਉੱਤੇ ਵੀ ਤੁਹਾਡਾ ਲੜਕਾ ਜਿਹੜਾ ਉਹ ਬਿਨਾਂ ਉਸ ਨੂੰ ਤਲਾਕ ਦਿੱਤੇ ਦੂਸਰੀ ਔਰਤ ਦੇ ਨਾਲ ਵਿਆਹ ਕਰਵਾ ਚੁੱਕਿਆ ਜੀ ਸਰ ਨਾ ਮੈਨੂੰ ਪਹਿਲਾਂ ਜਿਹੜੀ ਨਾਲ ਸਾਦੀ ਕਰੀ ਉਹਦੇ ਬਾਰੇ ਪਤਾ ਜੀ ਨਾ ਇਹਦੀ ਸਾਦੀ ਬਾਰੇ ਪਤਾ ਨਾ ਦੂਜੀ ਸਾਦੀ ਦੇ ਬਾਰੇ ਪਤਾ ਜੀ ਨਾ ਮੇਰੀ ਮੈਸੇਜ ਨੂੰ ਪਤਾ ਨਾ ਮੇਰੇ ਵੱਡੇ ਮੁੰਡੇ ਨੂੰ ਪਤਾ ਠੀਕ ਹੈ ਜੀ ਇਹਦਾ 9 ਤਰੀਕ ਨੂੰ ਜਦ ਇਹ ਭਗਵਾਨਤ ਮਾਨ ਆਏ ਦੀ ਨਾ ਰੌਲਾ ਪਿਆ ਉਹਦੇ ਪਤਾ ਲੱਗਿਆ ਸੀ ਸਾਨੂੰ ਵੀ ਆਹ ਕੁਛ ਕਰਾਈ ਫਿਰਦਨੇ ਹੈ ਤੇ ਹੁਣ ਤੁਹਾਡੇ ਬੇਟੇ ਨੇ ਦੂਸਰੀ شادی ਕਿੱਥੇ ਕਰੀ ਹੈ ਜੀ ਪਹਿਲਾਂ ਇਹ ਦੱਸੋ ਇਹ ਦੂਸਰੀ ਤਾਂ ਇਹ ਮਰੇ ਕੋਲ ਹੀ ਆਏ ਆ ਇੱਥੇ ਜੇ ਤੁਸੀਂ ਜਾ ਕੇ ਆਪਣੇ ਜਾ ਕੇ ਆਏ ਨੇ ਵਿਆਹ ਲੈ ਗਏ ਨੇ ਹਾਂਜੀ ਠੀਕ ਹੈ ਪਹਿਲਾਂ ਇਹਦੇ ਨਾਲ ਕਰਾਈ ਗੁਰੂਈ ਵਿਆਹ ਬੱਚਾ ਇੱਕ ਉਹ ਤਾਂ ਚਾਹਾਂ ਕੀ ਤੁਸੀਂ ਸਹਿਮਤ ਹੋ ਆਪਣੇ ਲੜਕੇ ਦੀ ਦੂਸਰੀ شادی ਦੇ ਨਾਲ ਜੀ ਅਸੀਂ ਬਿਲਕੁਲ ਨਹੀਂ ਸਹਿਮਤ ਤੁਸੀਂ ਇਕੱਠੇ ਰਹਿ ਰਹੇ ਹੋ ਜੀ ਅਸੀਂ ਤੇ ਮੇਰਾ ਬੜਾ ਮੁੰਡਾ ਇਕੱਠਾ ਰਹ ਰਿਹਾ ਸੀ ਠੀਕ ਹੈ ਇਹ ਸੱਚ ਦਾ ਇਹ ਤਾਂ ਲੱਗਿਆ ਇਹ ਤਾਂ ਸਾਡੇ ਕੋਲ ਗਏ ਨਹੀਂ ਹੁੰਦੇ ਦਾ 9-10 ਦਿਨ ਹੋ ਗਏ ਕਿ ਘਰੋਂ ਠਾਰਾਰ ਮੈਂ ਕਿਵੇਂ ਕਹਦਾ ਇਹਨੂੰ ਨਾਲ ਵੀ ਮੇਰੇ ਇਕੱਠੇ ਰਹ ਰਹੇ ਕਿਹੜੇ ਤੁਸੀਂ ਅੱਜ ਇਸ ਸਥਾਨ ਤੋਂ ਮੁੰਡੇ ਦੇ ਘਰ ਪਹੁੰਚੋ ਫਿਰ ਤੁਸੀਂ ਇੱਥੇ ਅੱਜ ਕਿਵੇਂ ਪਹੁੰਚੇ ਸਰ ਮੈਨੂੰ ਇਹ ਲੈ ਕੇ ਆਏ ਨੇ ਅੱਛਾ ਮੈਂ ਨਾਲ ਆਵਦੀਆ ਰਿਪੋਰਟਾਂ ਲੈ ਕੇ ਆਇਆ ਜੋ ਮੈਨੂੰ ਬਿਮਾਰੀ ਆ ਪੈਰਾਲਾਈਜ਼ ਹੋਇਆ ਹੋਇਆ ਅੱਖ ਤੋਂ ਇੱਕ ਮੇਰੇ ਦਿਦਾ ਨਹੀਂ ਹੈਗਾ ਕਿਉਂਕਿ ਕੱਲੋਂ ਮੈਨੂੰ ਕਿਹੜੀ ਸੀਫਰ ਦਾ ਮੈਂ ਇਸ ਗੱਲ ਦੇ ਵਿੱਚ ਸਹਿਮਤੀ ਨਹੀਂ ਮੈਂ ਸੋਚੀ ਹੈ ਬੜੀ ਨੌਂ ਨਾ ਤਾਂ ਸਹਿਮਤਾ ਦੂੰ ਮੈਂ ਇਹ ਗੱਲ ਆ ਵੀ ਮੈਂ ਨਹੀਂ ਸਾਦੀ ਦੇ ਵਿੱਚ ਨਹੀਂ ਜਦੋਂ ਹੈਗਾ ਮੈਂ ਨਹੀਂ ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਵੀ ਤੁਸੀਂ ਦੋ ਪਾਸੇ ਪੈਰ ਰੱਖਦੇ ਤੁਸੀਂ ਉਧਰ ਵੀ ਸਹਿਮਤੀ ਦਿਨੋ ਇਧਰ ਵੀ ਦਿਨੋ ਦੋਨੇ ਪਾਸੇ ਤੁਰੇ ਫਿਰਦੇ ਮੈਂ ਕਿਸੇ ਪਾਸੇ ਨਹੀਂ ਮੇਰੇ ਕਹਿੰਦਾ ਦੋ ਦੋਹਾਂ ਨੂੰ ਛੱਡ ਦਵੇ ਦੋਹਾਂ ਨੂੰ ਰੱਖ ਲੈ ਜਿੱਥੋਂ ਮਰਜੀ ਇਹ ਮਤਲਬ ਦਵੇ ਇਹਨਾਂ ਨੂੰ ਛੱਡ ਕੇ ਗਏ ਨੇ ਡੈਡੀ ਜੀ ਨਹੀਂ ਮੈਂ ਬਿਲਕੁਲ ਨਹੀਂ ਛੱਡ ਗਿਆ ਇਹ ਗੱਲ ਕਰੋ ਇਹ ਮਤਲਬ ਤੁਸੀਂ ਸੌਂ ਖਾ ਕੇ ਕਹ ਦੋ ਵੀ ਜੇ ਮੈਂ ਆਪ ਛੱਡ ਗਿਆ ਮੈਂ ਨਾ ਆਉਂਦਾ ਸੀ ਫੈਸਲਾ ਹੋਇਆ ਸੀ ਆਪ ਕਿਥੇ ਛੱਡ ਕੇ ਗਏ ਆਪਣੇ ਮੂੰਹੋਂ ਦੱਸਿਆ ਡੈਡ ਜੀ ਬੋਲੋ ਹਣ ਕਿਉਂ ਝੂਠ ਬੋਲਦੇ ਪਿਆ ਦੋ ਪਹਿਲਾਂ ਤੂੰ ਬਲੇ ਗੱਲ ਤਾਂ ਸੁਣ ਲੈ ਇੱਧਰ ਆ ਜੋ ਤੇ ਅਗਲੀ ਮੇਰੀ ਗੱਲ ਤਾਂ ਹਾਂਜੀ ਹਾਂਜੀ ਡੈਡੀ ਜੀ ਝੂਠ ਬੋਲ ਰਹੇ ਆ ਤਨੂੰ ਬਾਹਰ ਕੱਢ ਕੇ ਸੌਂ ਖੜਾਓ ਪੰਚਾਇਤੀ ਫੈਸਲਾ ਹੋ ਗਿਆ ਫਿਰ ਵੀ ਆਪ ਛੱਡ ਕੇ ਗਏ ਮੇਰੇ ਸਾਹਮਣੇ ਕੱਚਾ ਪਾ ਕੇ ਰਹਿੰਦੇ ਐ ਇੱਕ ਨੌ ਦੀ ਸਾਹਮਣੇ ਪੁੱਤੀ ਸਾਹਮਣੇ ਬਨੈਣ ਲਾ ਲਏ ਵੀਡੀਓ ਪਾ ਲੈ ਪਜਾਮਾ ਆਲ ਜਾ ਮੈਂ ਆਪਣੇ ਪੁੱਛੇ ਸੌ ਚੱਕਦੀ ਆਂ ਮੈਂ ਆਪਦੇ ਘਰੇ ਰਹਿ ਰਿਹਾ ਹਾਂ ਆਪਣੀ ਕਰੋ ਇਹ ਚਲ ਜਾਵੇ ਮੈਂ ਆਪਦੇ ਘਰੇ ਰਹਿ ਰਿਹਾ ਹਾਂ ਕਿਸੇ ਮੁੱਦੇ ਦਾ ਪੰਚਾਇਤ ਵਿੱਚ ਫੈਸਲਾ ਹੋ ਗਿਆ ਮੇਰਾ ਤੇਰਾ ਜਿਹੜਾ ਫੈਸਲਾ ਹੋਇਆ ਸੀ ਉਹਦਾ ਕੀ ਕੀ ਉੱਚ ਘਰੇ ਉਹਨਾਂ ਉਹ ਜੀ ਇਹ ਤੇ ਮੁੰਡਾ ਇਹਦੇ ਕੋਲ ਰਹੂ ਹਾਂ ਇਹ ਬਿਠਾਈ ਸੀ ਹਾਂ ਕੁੜੀ ਹਾਂਜੀ ਇਹਦੇ ਨੂੰ ਘਰੇ ਤੇ ਬਿਠਾਉਣੇ ਸੀ ਇਹਨਾਂ ਚ ਪੰਚਾਇਤੀ ਰਾਜ ਨੇ ਫਿਰ ਇਹ ਘਰੇ ਘਰੇ ਬੈਠੀ ਐ ਤੇਰੇ ਕੋਲੇ ਆਏ ਹਾਂ ਉੱਥੇ ਬੈਠੀ ਐ ਇਹ ਹੁਣ ਕਹਿੰਦੀ ਵੀ 도ੜ ਜਾਵੇ ਜਦੋਂ ਕੱਲੇ ਕੱਚਾ ਘਰ ਤੇ ਇੰਨਾ ਕੁ ਘੁੰਮਣਾ ਨਾ ਤੇ پوਤੀ ਦੇ ਸਾਹਮਣੇ ਪਰਸੋਂ ਹੱਥ ਪੈਰ ਮੋਦੀ ਨਜ਼ਰ ਪੋ ਜਾਵਾ ਇਹਦੇ ਨਾਲ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਇਕੱਠੇ ਰਹਿਣ ਜਾਂ ਜਿੰਨਾਂ ਨਾਲ ਹੁਣ ਵਿਆਹ ਕਰਵਾਇਆ ਜੀ ਸਾਰਾ ਕੁਝ ਜੀ ਮੈਂ ਤਾਂ ਕਹਾਂ ਜੀ ਇਹ ਤੇ ਤਿੰਨੂੰ ਇਕੱਠੇ ਰਹਿਣ ਮੈਂ ਨਹੀਂ ਇਹਨਾਂ ਤਿੰਨੇ ਕਿਵੇਂ ਰਹਿ ਲੈਣਗੇ ਜੀ ਇਹ ਦੱਸੋ ਮੈਂ ਇਹਦੇ ਵਿੱਚ ਸਹਿਬ ਤੇਰੀ ਤਿੰਨਾ ਚੀ ਨਹੀਂ ਸਹਿਬ ਸਿਰਫ ਪੰਚਾਇਤ ਦੇ ਫੈਸਲੇ ਵਿੱਚ ਤੁਸੀਂ ਹੈ ਨਹੀਂ ਸੀ ਪੰਚਾਇਤ ਦੇ ਫੈਸਲੇ ਵਿੱਚ ਤੁਸੀਂ ਹੈਗੇ ਸੀ ਆ ਬੈਠਾ ਸੀ ਤੇ ਫਿਰ ਉਹ ਫੈਸਲਾ ਕਿਉਂ ਨਹੀਂ ਮੰਨਿਆ ਤੁਹਾਡੇ ਪਰਿਵਾਰ ਨੇ ਮੈਂ ਤਾਂ ਐਸੀ ਮੰਨੀ ਬੈਠਿਆ ਇਹ ਮੈਂ ਮੰਨਣਾ ਤਾਂ ਹੋਇਆ ਇਹਨਾਂ ਨੇ ਦੋਨਾਂ ਚੀਜ਼ ਫਿਰ ਹੁਣ ਤੁਸੀਂ ਇਹ ਚੀਜ਼ ਤੋਂ ਮੁੱਕਰ ਕਿਉਂ ਰਹੇ ਹੋ ਵੀ ਇਹ ਚਾਹੀ ਦੋਨੋਂ ਰੱਖੇ ਦੋਨੋਂ ਕੋ ਮੇਰਾ ਰੱਖ ਲੈਣਗੇ ਜੀ ਬੈਰੀ ਗੱਲ ਹੈਗਾ ਵੀ ਮੈਂ ਜੋ ਮੇਰਾ ਅਹਿਸਾਸ ਪ੍ਰਾਪਰਟੀ ਹਿਸਾਬ ਨਾਲ ਨੂੰ ਮੈਂ ਦੇਣ ਨੂੰ ਤਿਆਰ ਆ ਬਾਕੀ ਉਹ ਜਿਹਨੂੰ ਮਰਜ਼ੀ ਦੇਵੇ ਬਸ ਇਹ ਜਿਹੜਾ ਮਕਾਨ ਬਣਾਇਆ ਗਿਆ ਹੈ ਤੁਸੀਂ ਬਣਾ ਕੇ ਦਿੱਤਾ ਨਾ ਜੀ ਮੈਂ ਨਹੀਂ ਬਣਾਇਆ ਇਹ ਮੁੰਡਾ ਇਹ ਮੈਂ ਆਂਦੀ ਹੁੰਦੀ ਸੀ ਕਿ ਨਾਲ ਮੇਰੀ ਬੇਟੀ ਤੀਸਰਾ ਮਹੀਨਾ ਸੀ ਜਦੋਂ ਮੇਨਾ ਮੈਰਿਜ ਕਰਵਾਈ ਮਕਾਨ ਸਾਡਾ ਬਣਦਾ ਪੱਠਾ ਆ ਮੈਂ ਉੱਤੇ ਵੀ ਗਈ ਆਪਾਂ ਬਿ ਮੈਨੂੰ ਤੇ ਇਸਨੇ ਇਨਸਾਨ ਨੇ ਧੋਖੇ ਚ ਰੱਖਿਆ ਕਿ ਬੱਚੇ ਨੇ ਪੇਪਰ ਪੈਗੇ ਮਲੇਰਕੋਟਲੇ ਕਲੀਅਰਕੋਟਲੇ ਕਰਾਇਤੇ ਮੈਂ ਰਹਿੰਦੀ ਸੀਗੀ ਜਦੋਂ ਪੇਪਰ ਪੈਗੇ ਆਪਾਂ ਕਲੀਅਰ ਕਰਾ ਕੇ ਇੱਥੇ ਆ ਜਾਣਾ ਜਦੋਂ ਰੰਗ ਹੋਇਆ ਤਾਂ ਮੈਂ ਮੈਂ ਆਈ ਆ ਮੈਨੂੰ ਐਨਾ ਪਤਾ ਕਿੰਨੇ ਕਮਰੇ ਆ ਕਿਹੜੀ ਚੀਜ਼ ਕਿੱਦਾਂ ਲੱਗੀ ਹੋਈ ਆ ਕਿ ਸਾਰੇ ਪੈਸੇ 80 ਦਿਨ ਨੇ ਆ ਮੈਨੂੰ ਇਸ ਗਵਾਂਡੀ ਨੇ ਵੀ ਦੇਖਿਆ ਜਦੋਂ ਬੱਚਾ ਮੇਰੇ ਪੇਟ ਵਿੱਚ ਸੀਗਾ ਮੈਂ ਆ ਵੀ ਇੱਥੇ ਕੀ ਲੱਗਿਆ ਕੀ ਨਹੀਂ ਲੱਗਿਆ ਕੀ ਪੱਥਰ ਰੱਖਦਾ ਇਹ ਆਉਣੇ ਬਾਅਦ ਵਿੱਚ ਐਨਾ ਜ਼ਿਆਦਾ ਕਰਜ਼ਾ ਚੱਕਿਆ ਹੋਇਆ ਨੇ ਹੁਣ ਤੁਸੀਂ ਇਹਨਾਂ ਨਾਲ ਸਹਿਮਤ ਹੋ ਇੰਨਾ ਨਾਲ ਸਹਿਮਤ ਹੋ ਤੁਸੀਂ ਜੀ ਨਹੀਂ ਵੀਰੇ ਗੱਲ ਸੁਣ ਲਓ ਮੇਰੀ ਵੀ ਮੈਂ ਜਿਹੜੀ ਪ੍ਰਾਪਰਟੀ ਆ ਮੈਂ ਤਾਂ ਆਪਣੇ ਬੇਟੇ ਨੂੰ ਦੇ ਸਕਦਾ ਉਹ ਜਿਹਨੂੰ ਮਰਜ਼ੀ ਦੇਵੇ ਚਾਹੇ ਮੇਰੀ ਪੋਤੀ ਦੇ ਨਾਲ ਤੁਸੀਂ ਆਪਣੇ ਬੇਟੇ ਨਾਲ ਜਿਹੜਾ ਤੁਸੀਂ ਬੇਟਾ ਮੰਨਦੇ ਹੋ ਉਹ ਬੱਚਾ ਹੈਗਾ ਬਟਾ ਬੱਚਾ ਥੋੜਾ ਕੁਝ ਲੱਗਦਾ ਨਹੀਂ ਹੈਗਾ ਬੱਚਾ ਪੋਤੀ ਦੀ ਹੈ ਨਾ ਬੱਚਾ ਹੁਣ ਉਹਦੇ ਆ ਗਿਆ ਹੁਣ ਕਿੱਥੇ ਆ ਉਹ ਕਿੱਥੇ ਜਾਣਗੇ ਬੱਚੇ ਨੇ ਹੈਗੇ ਤੁਸੀਂ ਬੇਟੇ ਨੂੰ ਪ੍ਰਾਪਤੀ ਦੇ ਦਿੰਦੇ ਬੱਚੇ ਕਿੱਥੇ ਜਾਣਗੇ ਬੇਟਾ ਪੁੱਤਰੀ ਸਾਡੀ ਕਰਾ ਕੇ ਬੈਠੀ ਹੋਏ ਥੋੜੇ ਤਿੰਨ ਬੱਚੇ ਨੇ ਜੀ ਹਾਂਜੀ ਹਾਂਜੀ ਤਿੰਨ ਇੱਕ ਬੇਟਾ ਦੋ ਬੇਟੇ ਇਹਨਾਂ ਦੀ ਸਰਟੀਫੀਕੇਟ ਸਾਰਾ ਕੁਝ ਮੈਰਿਜ ਦੀ ਐਲਬਮ ਵੀਡੀਓ ਸਾਰਾ ਕੁਝ ਨਹੀਂ ਇਹ ਲੋਕ ਨੇ ਵਿਆਹ ਕਰਾਇਆ ਤੇਰੇ ਮੁੰਡੇ ਨਾਲ ਰੀਤੀ ਰੋਇਜਨ ਆ ਵਿਆਹ ਹੋਇਆ ਨਹੀਂ ਵੀਡੀਓ ਹਾਂਜੀ ਸਰ ਕੀ ਨਾਮ ਹੈ ਜੀ ਮੈਂ ਐਸ.ਏ. ਮਰੀਕ ਸਿੰਘ ਤੇ ਇਸ ਕੇਸ ਦੇ ਆਈਓ ਤੁਸੀਂ ਹੋ ਜੀ ਇਸ ਕੜਕੇ ਲੜਕੀ ਨੇ ਸਨੀਤਾ ਰਾਣੀ ਜੀ ਨੇ ਫੋਨ ਮਾਰਿਆ 112 ਦੀ ਕੰਪਲੇਂਟ ਕੀਤੀ ਸੀ ਉਹਦੇ ਸੰਬੰਧ ਵਿੱਚ ਮੈਂ ਪ੍ਰੋਸੀਜਨ ਕੋਰਟ ਦੇ ਵਿੱਚ ਇੱਕ ਵੇਲੇ ਐਪਲੀਕੇਸ਼ਨ ਅਟੈਂਡ ਕਰਨੀ ਜਾਣਾ ਸੀਗਾ ਤੇ ਮੈਨੂੰ ਕਹ ਵੀ 12:00 ਵਜੇ ਤੱਕ ਆਇਆ ਨਾ ਬਾਕੀ ਫੋਰ ਸਾਡੀ ਡਿਊਟੀ ਗਈ ਗਈ ਆ ਅ ਇੱਥੇ ਡਿਸਫਰਟ ਕਾਲ ਦੇ ਰੱਖੇ ਗਿਰਤੀ ਹੋ ਰਹੀਆਂ ਲੋਕ ਸਮਝ ਲੈਣਗੇ ਜੀ ਮੈਂ 12 ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਆ ਗਿਆ ਤੇ ਇੱਥੇ ਆ ਕੇ ਜਦੋਂ ਪਤਾ ਕੀਤਾ ਮੈਨੂੰ ਤਾਂ ਇਹ ਤੇ ਮਹਸਲ ਉਹ ਲੁਧਿਆਣੇ ਤੋਂ ਹੋਣਗੇ ਲੁਧਿਆਣੇ ਚਲੇ ਗਿਆ ਉਹਨੂੰ ਇੰਨਾ ਚਿਰ ਬੇਟ ਕਿਹੜਾ ਕਰਦਾ ਮੈਂ ਉੱਥੇ ਬਾਈ ਨੂੰ ਕਹਿ ਕੇ ਖਾਨ ਬਾਈ ਨੂੰ ਕਾ ਕੇ ਫਿਰ ਇਹਦਾ ਘਰ ਪਤਾ ਕਰਕੇ ਦੋ ਬਾਈ ਨੂੰ ਨਾਲ ਲੈ ਕੇ ਗਿਆ ਮੈਂ ਤੇ ਇੱਥੇ ਪਤਾ ਕਰਕੇ ਜਦੋਂ ਪਤਾ ਕੀਤਾ ਉਹਨੇ ਕਹਿ ਵੀ ਸਾਡੇ ਸੈਸ਼ਨ ਕੋਰਟ ਦੇ ਵਿੱਚ ਮੈਰਿਜ ਹੋ ਰਹੀ ਹੈ ਹੋ ਗਈ ਸੈਸ਼ਨ ਕੋਰਟ ਤੇ ਅਸੀਂ ਪ੍ਰੋਟੈਕਸ਼ਨ ਲੈ ਲਈ ਮੈਰਿਜ ਕਰਵਾ ਲਈ ਅਸੀਂ ਨੇ ਧਰਮ ਚੇਂਜ ਕਰਕੇ ਉਹਨਾਂ ਸੇ ਸੰਬੰਧੀ ਵਿੱਚ ਉਹਦੇ ਜਿਹੜੇ ਦਰਖਾਸਤ ਦੇ ਕਾਗਜ਼ ਨੇ ਉਹਦੇ ਐਸਆਈ ਪਿਆਰਾ ਸਿੰਘ ਨੂੰ ਮਾਰਕ ਦਿੱਤੇ ਹੋਏ ਨੇ ਤੇ ਕੱਲ ਉਹ ਐਸਐਚਓ ਸਭ ਨੂੰ ਮਿਲ ਕੇ ਵੀ ਆਏ ਨੇ ਜੀ ਜਿਹੜੇ ਸੈਸ਼ਨ ਕੋਰਟ ਦੇ ਕਾਗਜ਼ ਤਾਂ ਦਿਖਾ ਕੇ ਲੈ ਕੇ ਆਏ ਨੇ ਤੇ ਫਿਰ ਮੈਂ ਜਿਹਦੇ ਖਿਲਾਫ ਕੰਪਲੇਂਟ ਕਰਕੇ ਉਹ ਮੈਂ ਬਿਆਨ ਲਿਖ ਲਿਆ ਈ ਮਾਇ ਤੇਜਨਾ ਰਹਿ ਰਹੇ ਆ ਆਪਦੀ ਸਾਡੀ ਮੈਰਿਜ ਕਰਾ ਲਈ ਐ ਸੀ ਸੈਸ਼ਨ ਕੋਰਟ ਤੋਂ ਪ੍ਰੋਟੈਕਸ਼ਨ ਲਈ ਆ ਕੀ ਇਹ ਇਦਾਂ ਧਰਮ ਚੇਂਜ ਕਰਕੇ ਬਿਨਾ ਤਲਾਕ ਦਿੱਤੇ ਮੈਰਿਜ ਕਰਵਾਉਣ ਦੇ ਹੱਕ ਦਾ ਰਹਿਗ ਨਹੀਂ ਸਾਡੇ ਤਾਂ ਇਹ ਤਾਂ ਹੁਣ ਲੋਕ ਕਰਾਉਂਦੇ ਨੇ ਜਿਨ੍ਹਾਂ ਨੂੰ ਕਰਵਾ ਲੈਂਦੇ ਨੇ ਆਪਦਾ ਸੈਸ਼ਨ ਕੋਰਟ ਚ ਜਾ ਕੇ ਜੇ ਇਹ ਕੋਈ ਕਰਨਾ ਚਾਹੁੰਦੀ ਆਪਦੀ ਅਦਾਲਤ ਚ ਪੈਰਵਾਈ ਕਰਨੀ ਹੈ ਤੇ ਇਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਸਰਿਆਂ ਮਿਲਜਾਮ ਲਾਏ ਗਏ ਨੇ ਵੀ ਮੈਨੂੰ ਦਰਦ ਦਰਦ ਦੀਆਂ ਠੋਕਾਂ ਖਾਣੀਆਂ ਪੈ ਰੀਆਂ ਨੇ ਮੈਨੂੰ ਦਰਦ ਦਰਦ ਦੀਆਂ ਠੋਕਾਂ ਖਾਣੀਆਂ ਪੈ ਰੀਆਂ ਨੇ ਵੀ ਪੁਲਿਸ ਪ੍ਰਸ਼ਾਸਨ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਸਾਡੇ ਕੋਲ ਅੱਜ ਕੰਪਲੇਂਟ ਆਈ ਸੀ ਕੰਪਲੇਂਟਸ ਮੈਂ ਸੈਸ਼ਨ ਕੋਡ ਵੇਲ ਅਟੈਂਡ ਕਰਕੇ ਸਿੱਧਾ ਇੱਥੇ ਆਇਆ ਹਾਂ ਹੋਰ ਕਿਤੇ ਨਹੀਂ ਗਿਆ ਹੈਗਾ 12 ਵਜੇ ਤੋਂ ਪਹਿਲਾਂ ਮੈਂ ਟਾਈਮ ਦਿੱਤਾ ਸੀ ਮੈਨੂੰ ਆਏ ਸੀ ਵਿਖੇ ਲੁਧਾਨੀ ਚੱਲੇ ਗਏ ਲੁਧਾਨੀ ਤੋਂ ਆਏ ਨੇ ਚਲ ਹੁਣ ਇਹਨੇ ਫੋਨ ਨਾਲ ਮੈਂ ਸੰਪਰਕ ਕੀਤਾ ਵੀ ਮੈਂ ਇਹਨਾਂ ਦੇ ਘਰੇ ਪਹੁੰਚ ਗਿਆ ਭਾਈ ਤੁਸੀਂ ਕਿੱਥੇ ਹੋ ਇਹ ਕਹਿੰਦੀ ਸੀ ਆ ਰਹ ਉਗ ਮੈਂ ਇਕੱਲੇ ਹੀ ਸੀਗਾ ਇਹਨਾਂ ਨੇ ਜੋ ਐਸਐਸਪੀ ਸਾਹਿਬਾ ਦੇ ਕੰਪਲੀਟ ਕੀਤੀ ਹੈ ਇੱਕ ਰਿਕੁਐਸਟ ਕੀਤੀ ਸੀ ਵੀ ਮੇਰਾ ਇਹ ਜਿਹੜਾ ਮਸਲਾ ਉਹਦੇ ਤੇ ਵਿਚਾਰਿਆ ਜਾਵੇ ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ ਜੀ ਇਹ ਮੈਨੂੰ ਬਾਰੇ ਦਰਖਾਸਤ ਦਾ ਪਤਾ ਨਹੀਂ ਪਰ ਜੇ ਦਰਖਾਸਤ ਸਾਡੇ ਥਾਣੇ 'ਚ ਹੋਊਗੀ ਤਾਂ ਉਹ ਕਿਸੇ ਆਪਣੇ ਤਫਤੀਸ਼ੀ ਅਫਸਰ ਨੂੰ ਮਾਰਕ ਕੀਤੀ ਐਸਐਸਪੀ ਸਾਹਿਬਾਨ ਨੇ ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਕਿਉਂਕਿ ਫੀਡ ਤੁਹਾਡੇ ਕੋਲੇ ਪਹੁੰਚੀ ਐ ਕਿ ਤੁਸੀਂ ਦੂਜੇ ਪਰਿਵਾਰ ਨੂੰ ਮਿਲਿਓ ਜੀ ਹਾਂ ਜੀ ਮੈਂ ਉਹਨਾਂ ਨੂੰ ਮਿਲ ਲਿਆ ਉਹਨਾਂ ਦਾ ਬਿਆਨ ਲਿਖ ਲਿਆ 112 ਦੀ ਕੰਪਲੇਂਟ ਕੀਤੀ ਸੀਗੀ ਤੇ ਮੈਂ ਜਾ ਕੇ ਹੁਣ ਸਿੱਤੂ ਸਾਹਿਬ ਨੂੰ ਦੱਸੂਗੀ ਇਹ ਕਰਨਾ ਚਾਹੁੰਦੇ ਤੇ ਸਿੱਤੂ ਸਾਹਿਬ ਨੂੰ ਆ ਕੇ ਮਿਲਣ ਤਾਂ ਨਹੀਂ ਚਾਜਣ ਕੋਈ ਵੱਲ ਨਹੀਂ ਜੇ ਵੀ ਇਹਨਾਂ ਨੂੰ ਕੋਈ ਧੱਕਾ ਹੋਇਆ ਤੁਸੀਂ ਇਹਨਾਂ ਦਾ ਬਿਆਨ ਲੇ ਕੇ ਕਾਰਵਾਈ ਕਰ ਦਵਾਂਗੀ ਜੀ ਇਹੀ ਬਦਦਵਾ ਮੈਂ ਦਵਾ ਦੀਦੀ ਅਮੀਨ ਤੁਮਾਂ ਅਮੀਨ ਤੋਂ ਮੈਨੂੰ ਬਤਵਾ ਦੇਂਗੇ ਕਿ ਮਾਰੀ ਬਤਵਾਓਗੇ ਮੈਨੂੰ ਹੱਦ ਹੋ ਗਈ ਮੈਂ ਕਿੱਥੇ ਮੈਂ ਕਿੱਥੇ ਕਿੱਥੇ ੱਤਕੇ ਨਾ ਲੈ ਜੂੰਗੀ। ਸੁਣ ਮੈਂ ਸਮਝਾ ਕੇ ਬੈਠਾਂ ਦੱਸ ਰਹੀ ਤੇਰੀ ਚੁੰਡੀਆਂ ਦੇ ਮੈਂ ਕਮਾਣੀ ਤੇ ਤੇਰੇ ਬਾਪ ਨੇ ਘਰ ਬਣਾ ਦਿੱਤਾ। ਤੂੰ ਜਿੰਦੇ ਤੋਰ ਤੋਰ ਕੇ ਘਰ ਵਰਦੀਂ ਹੈ। ਤੁਸੀਂ ਇੰਨਾ ਕਿਉਂ ਬੋਲਦੇ ਪਏ ਮੈਂ ਤੁਹਾਨੂੰ ਕੁਝ ਰੋਂਗ ਬੋਲਦੀ ਨਹੀਂ ਪਈ ਹੈਗੀ ਤੁਸੀਂ ਮੈਨੂੰ ਗਲਤ ਤੂੰ ਹਜੇ ਤੂੰ ਮੇਰੇ ਨਾਲ ਅੱਗ ਲਾ ਕੇ ਸਾਡੇ ਘਰ ਦੇ ਵਿੱਚ ਤੂੰ ਫਿਰਦੀ ਐਂ ਅੱਜ ਤੇਨੂੰ ਬਿਵਾਸਾ ਲੂਗਾ। ਜੀ ਮੈਂ ਅੱਗ ਲਾਣੀ। 1 ਮਿੰਟ। ਬਿਵਾਸਾ ਲੂਗਾ। 1 ਮਿੰਟ। ਆਹ ਤੇਰੀਆਂ ਕੁੜੀਆਂ ਨੂੰ ਕਹੀਂ ਬਿਵਾਸਾ ਲੂਗਾ। ਮੇਰੇ ਨਾਲ ਦੀ ਮੇਰਾ ਜਿਹੜੇ ਦੇ ਨਾਲ ਦਾ ਮੇਰੇ ਉਧਰ ਮੰਮੇ ਸੋਹਰੇ ਕੀ ਖਾਲ ਖਾਨਦਾਨ ਮੇਰੇ ਨਾਲ ਕੁਝ ਤਕ ਪਹਿਚ ਮਾਰੀ ਸੱਤੋਂ ਦਿਲ ਅੰਸ਼ੀਸ਼ਾ ਲੈ ਕੇ ਤੂੰ ਆਪਣੀ ਅੱਛਾ ਜਿਮਰ ਨੂੰ ਕੋਈ ਅਮਰ ਪ੍ਰੀਤ ਦੀ ਕੁੜੀ ਕਹਿੰਦੀ ਕਿ ਸੱਤੋਂ ਦਾ ਲੱਗਦੀ ਨਹੀਂ ਕਿ ਇੰਨੀ ਆਮ ਨਾ ਰਸ ਕਿੰਨੇ ਬਾਪ ਨੇ ਲੈ ਪੁੱਛ ਲੋ ਅਮਰ ਪ੍ਰੀਤ ਨੂੰ ਕਿੰਨੇ ਬਾਪ ਆ ਹੋ ਨਹੀਂ ਹੈਗਾ ਹੋ ਨਹੀਂ ਹੈਗਾ ਰਕਾਤ ਹੋਰ ਤਾਂ ਪਤਾ ਨਹੀਂ ਕਿੰਨੇ ਬਾਪ ਦੇ ਉਹਨੇ ਕੀ ਕੀਆ ਅਮਰ ਨੇ ਕੀ ਕੀਆ ਕਿ ਮੇਰੀ ਕੁੜੀ ਨਹੀਂ ਆ ਤੁਸੀਂ ਜੇ ਸੱਚੀ ਐ ਨਾ ਜੇ ਅੱਲਾ ਦੀ ਸੌਂ ਖਾਂਦੀ ਐ ਨਾ ਬੱਦਵਾ ਦਿੰਦੇ ਨਾ ਅਮਰ ਨੂੰ ਸਪੀਕਰ ਔਨ ਕਰਕੇ ਗੱਲ ਕਰਾਓ ਕਿ ਉਹਦੀ ਕੁੜੀ ਨਹੀਂ ਹੈ। ਇਹ ਗੱਲ ਸੁਣਾ ਸਪੀਕਰ ਔਨ ਮੈਂ ਕਿੱਥੋਂ ਲੈ ਕੇ ਆਵਾਂ ਉਹ ਚਲਾਗਾ ਟਗੜਾ ਤਰ੍ਹਾਂ ਨਿੱਕਲ ਗਿਆ ਉਹ ਤਾਂ ਘਰ ਛੱਡ ਕੇ ਭੱਜਿਆ ਤੈਨੂੰ ਚਮਾਰੀ ਤੇਰੇ ਪਿੱਛੇ ਮੇਰੇ ਪਿੱਛੇ ਤੇਰੇ ਤੇਰੇ ਕੋਲ ਜਿੰਦਾ ਹੈ ਨਾ ਉਹ ਆਇਆ ਰਵੇ ਇੱਕ ਦਿਨ ਗੱਲ ਅੱਜ ਆਇਆ ਤਾਂ ਉਹ ਅੱਜ ਆ ਗਿਆ ਤੈਨੂੰ ਚਮਾਰੀ ਨੇ ਚਮ ਚਮਾਰੀ ਮੈਂ ਕਿਹਾ ਤਾਂ ਮਦਨ ਨੂੰ ਬੁਲਾਓ ਜੀ ਮਦਨ ਮੈਂ ਬੈਠ ਕੇ ਗੱਲ ਮਕਾਉਂਗੀ ਥੋੜੀ ਮੈਨੇ ਤੇਰੇ ਵਾਂਗਰ ਬਹੁਤ ਸੋਚ ਲਗਾ ਤੇ ਹਾਂ ਤੇਰੇ ਹੱਥ ਤੇ ਫੜ ਮੇਰੇ ਕੋਲ ਕਿਉਂਕਿ ਉਹ ਮੈਨੂੰ ਪਿਆਰ ਹੀ ਬਹੁਤ ਕਰਦਾ ਆ ਉਹ ਮੇਰੇ ਬਿਨਾ ਇੱਕ ਮਿੰਟ ਨਹੀਂ ਰਹਿ ਸਕਦਾ ਪਿਆਰ ਇਹੋ ਜਿਹਾ ਪਿਆਰ ਪਹਿਲਾਂ ਜਿਹੜਾ ਆਦਮੀ ਕਿੱਥੇ ਉਹ ਪਿਆਰ ਕਰਦਾ ਫਿਰ ਨਾ ਮਰਤਾ ਗਿਆ ਆਦਮੀ ਕਿੱਥੇ ਨਹੀਂ ਦੀਦੀ ਤੁਹਾਨੂੰ ਪਤਾ ਸਾਨੂੰ 20 ਦਿਨ ਹੋ ਗਏ ਅਸੀਂ ਨੋਵੇਟਰ ਲਵਾਇਆ 20 ਦਿਨੋਂ ਮੈਨੂੰ ਤੜਫਦੀਨ ਨੂੰ ਨਹੀਂ ਦੇਖ ਸਕਦਾ ਮੈਨੂੰ ਤੜਫਦੀਨ ਨੂੰ ਨਹੀਂ ਦੇਖ ਸਕਦਾ ਤੁਸੀਂ ਕਹਿੰਦੇ ਨਾ ਮੇਰੀ ਗੁੱਥੀ ਵੀ ਐਕਾ ਤੈਨੂੰ ਐਸਾ ਚੋਲੋ ਸੁਣਾਣੀ ਤੂੰ ਚੁੱਪ ਕਰ ਜਾ ਤੂੰ ਚੋਰ ਨਹੀਂ ਉਹ ਕਿੱਥੇ ਜਾਂਦੇ ਮੇਰੇ ਸਾਹਮਣੇ ਖੜ੍ਹਦਾ ਹੋਣੀ ਅੱਛਾ ਜੀ ਨਾ ਔਰ ਜੇ ਚੁੱਕਦੀ ਹੈ ਗਾਰਲ ਕੇ ਹੈ ਮੇਰੀ ਸ਼ਗਨ ਦੀਦੀ ਮੇਰੀ ਗੱਲ ਸੁਣ ਐਨਾ ਕੁਝ ਬੋਲੀ ਜਾਨਨੀ ਹੈ ਤੇਰੇ ਵੀ ਤੀਆਂ ਮੇਰੇ ਵੀ ਦੀਦੀ ਇੱਕ ਮਿੰਟ ਇੱਕ ਮਿੰਟ ਪਰਚਾ ਮੈਂ ਪਾਉਂਗੀ ਵਿਦ ਸਬੂਤ ਆ ਮੇਰੇ ਕੋਲ ਮੈਂ ਪਰਚਾ ਪਾਉਂਗੀ ਮੇਰੇ ਕੋਲ ਵੀ ਸਬੂਤ ਨੇ ਮੇਰਾ ਬੰਦਾ ਵਾਛੇ ਚ ਕੀਤਾ ਤੈਂ ਤੈਂ ਵਾਛੇ ਚ ਕੀਤਾ ਮੇਰਾ ਬੰਦਾ ਠੀਕ ਆ ਉਹ ਮੇਰਾ ਬੰਦਾ ਮੇਰੇ ਆਈਡੀ ਪ੍ਰੂਫ ਆ ਦੇ ਨਾਂ ਤੇ ਮੈਰਜ ਮੇਰੇ ਨਾਲ ਹੋਈਓ ਆ ਜੁੱਤੀਆਂ ਤਾਂ ਤੇਰੇ ਪਹਿਣੀਆਂ ਤੇ ਨਾਲ ਪਿਆਰ ਨਾਲ ਗੱਲ ਕਰੀ ਜਾਂਦੀ ਸੀ ਮੈਂ ਠੀਕ ਆ ਹਾ ਕੁੜੀਆਂ ਕਿੱਥੋਂ ਹਰਾਮ ਦੀਆਂ ਆਈਆਂ ਆ ਹਰਾਮ ਦਾ ਗੰਦਾ ਖੂਨ ਕੁੱਤੀਏ ਕੁੱਤੀਏ ਤਾਂ ਹੀ ਦੀ ਤੂੰ ਨਿਆਣਾ ਜੰਮਿਆ